Daily Post Punjabi ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਰਪ੍ਰੀਤ ਬੰਗੜ ਤੇ ਨਵ ਬੰਗੜ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ। ਪੰਜਾਬੀ ਫਿਲਮ ਇੰਡਸਟਰੀ, ਪੰਜਾਬੀ ਸੰਗੀਤ ਇੰਡਸਟਰੀ ਦੇ ਵਿੱਚ ਨਾਮ ਰੱਖਣ ਵਾਲੇ geeta zaildar, ਸਵੇਰੇ ਅੱਜ ਉਹਨਾਂ ਨੂੰ ਇੱਕ ਗਹਿਰਾ ਸਦਮਾ ਪੁੱਜਾ ਜਦੋਂ ਉਹਨਾਂ ਦੀ ਜਿਹੜੀ ਮਾਤਾ, ਉਹਨਾਂ ਦਾ ਦੇਹਾਂਤ ਹੋ ਗਿਆ ਤੇ ਅੱਜ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ। ਇਸ ਦੁੱਖ ਦੀ ਘੜੀ ਦੇ ਵਿੱਚ daily post Punjabi fast way news ਜਿੱਥੇ ਉਹਨਾਂ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦਾ, ਉੱਥੇ ਹੀ ਆਪਣੇ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਸਰੋਤਿਆਂ ਲਈ ਇਹ ਬੇਹੱਦ ਮਾੜੀ ਖਬਰ ਕਿ ਅੱਜ ਸਵੇਰੇ ਹੀ ਉਹਨਾਂ ਦੇ ਜਿਹੜੀ ਮਾਤਾ ਸੰਖੇਪ ਬਿਮਾਰੀ ਤੋਂ ਬਾਅਦ ਜਿਹੜਾ ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ। ਕੁਝ ਅ, ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਘਰ ਦੇ ਵਿੱਚ ਕਿੰਨਾ ਗਮਗੀਨ ਮਾਹੌਲ ਆ। ਕੁਦਰਤੀ ਤੌਰ ਤੇ ਪਿਛਲੇ ਪੰਦਰਾਂ ਦਿਨ ਤੋਂ ਜਦੋਂ ਅਸੀਂ ਅ, ਗੀਤਾ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਪੰਦਰਾਂ ਦਿਨ ਤੋਂ ਉਹਨਾਂ ਦੀ ਜਿਹੜੀ ਮਾਤਾ ਜਿਹੜੇ ਆ ਉਹ ਕੁਝ ਬਿਮਾਰ ਸੀ। ਸੰਖੇਪ ਬਿਮਾਰੀ ਤੋਂ ਬਾਅਦ ਜਿਹੜਾ ਉਹਨਾਂ ਨੂੰ ਉਹਨਾਂ ਦਾ ਜਿਹੜਾ ਅੱਜ ਸਵੇਰੇ ਜਿਹੜਾ ਉਹ ਅਕਾਲ ਚਲਾਣਾ ਕਰ ਗਏ। ਅੱਜ ਹੀ ਜਿਹੜਾ ਉਹਨਾਂ ਦਾ ਅ, ਜਿਹੜਾ ਸੰਸਕਾਰ ਕੀਤਾ ਜਾਵੇਗਾ। ਅਸੀਂ ਤੁਹਾਨੂੰ ਅ, ਕੁਝ ਗੁਰਪ੍ਰੀਤ ਜੀ ਕੁਝ ਤਸਵੀਰਾਂ ਆਪਾਂ ਅ, ਦਿਖਾ ਦਿੰਦੇ ਹਾਂ ਘਰ ਦੀਆਂ ਕਿ ਘਰ ਦੇ ਵਿੱਚ ਜਿਹੜਾ ਮਾਹੌਲ ਆ। ਕਹਿੰਦੇ ਨੇ ਕਿ ਬਈ ਅ, ਬ- ਸਭ ਤੋਂ ਵੱਡਾ ਜਿਹੜਾ ਘਾਟਾ ਹੁੰਦਾ ਉਹ ਮਾਂ ਦੇ ਜਾਣ ਦਾ ਜਿਹੜਾ ਹੁੰਦਾ ਆ ਤੇ ਜਦੋਂ ਮਾਂ ਦੁਨੀਆ ਤੋਂ ਚਲੇ ਜਾਵੇ ਤੇ ਕਾਫੀ ਕੁਝ ਜਿਹੜਾ ਬਲੈਂਕ ਹੋ ਜਾਂਦਾ। ਕਹਿੰਦੇ ਕਿ ਇੱਕ ਲਾਈਫ ਜਿਹੜੀ ਆ ਤੁਹਾਡੀ ਜਾਂ ਤੁਹਾਡੀ ਜ਼ਿੰਦਗੀ ਜਿਹੜੀ ਇੱਕ ਪਾਸਾ ਜਿਹੜਾ ਤੁਹਾਡਾ ਉਹ ਬਲੈਂਕ ਹੋ ਜਾਂਦਾ ਜਦੋਂ ਅ, ਮਾਵਾਂ ਚਲੇ ਜਾਂਦੀਆਂ। ਤੇ ਕਹਿੰਦੇ ਤੇ ਅੱਜ ਜਿਹੜਾ ਪੰਜਾਬੀ ਸੰਗੀਤ ਇੰਡਸਟਰੀ, ਪੰਜਾਬੀ ਫਿਲਮ ਇੰਡਸਟਰੀ ਦੇ ਮਹਾਨ ਗਾਇਕ ਜਿਹੜੇ geeta zaildar ਜੀ, ਉਹਨਾਂ ਦੀ ਜਿਹੜੇ ਮਾਤਾ, ਉਹਨਾਂ ਦੀ ਅ, ਜਿਹੜੀ ਸਵੇਰੇ ਜਿਹੜੀ ਆ ਉਹਨਾਂ ਦੀ ਡੈਥ ਹੋ ਗਈ। ਇਹ ਵੀ ਪਤਾ ਲੱਗਾ ਘਰਦਿਆਂ ਤੋਂ ਕਿ ਪਿਛਲੇ ਪੰਦਰਾਂ ਦਿਨ ਤੋਂ ਥੋੜ੍ਹਾ ਬਿਮਾਰ ਚੱਲਦੇ ਸੀ, ਹਾਰਟ ਅਟੈਕ ਆ ਗਿਆ ਤੇ ਉਹਨਾਂ ਤੋਂ ਬਾਅਦ ਜਿਹੜਾ ਰਿਕਵਰ ਨਹੀਂ ਹੋ ਸਕੇ। ਇਹ ਦੁਖਦ ਖਬਰ ਜਿਹੜੀ ਪੰਜਾਬੀ ਅ, ਫਿਲਮ ਇੰਡਸਟਰੀ ਜਾਂ ਪੰਜਾਬੀ ਸੰਗੀਤ ਇੰਡਸਟਰੀ ਨਾਲ ਜਿਹੜੇ ਪਿਆਰ ਕਰਨ ਵਾਲੇ ਲੋਕ ਆ, ਉਹ ਉਹਨਾਂ ਤੱਕ ਅਸੀਂ ਸਾਂਝੀ ਕਰ ਰਹੇ ਹਾਂ, ਉਹਨਾਂ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਅ, ਤੁਸੀਂ ਪਿਆਰ ਕਰਦੇ ਹੋ ਆਪਣੇ ਮਹਿਬੂਬ ਕਲਾਕਾਰ ਨੂੰ, ਤੁਸੀਂ ਅ, ਪੈ- ਪਿਆਰ ਕਰਦੇ ਹੋ ਤੁਸੀਂ ਅ, geeta zaildar ਬਾਈ ਤੇ ਉਹਨਾਂ ਦੇ ਨਾਲ ਸਾਰੇ ਅ, ਪਰਿਵਾਰ ਦੇ ਮੈਂਬਰ ਗਹਿਰੇ ਦੁੱਖ ਦਾ ਪ੍ਰਗਟਾਵਾ ਜਿਹੜਾ ਉਹ ਕਰਨ ਲਈ ਜਿਹੜੇ ਘਰ ਦੇ ਵਿੱਚ ਪੁੱਜੇ ਨੇ। ਅ, ਕੁਝ ਤਸਵੀਰਾਂ ਦੇ ਜ਼ਰੀਏ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਜੱਗ ਤੇ ਇੰਨੀਆਂ ਗੂੜ੍ਹੀਆਂ ਛਾਵਾਂ ਲੱਭਦੀਆਂ ਨਹੀਂ, ਟੁਰ ਜਾਵਣ ਇੱਕ ਮਾਂ ਬਾਰ ਤੇ ਮਾਵਾਂ ਲੱਭਦੀਆਂ ਨਹੀਂ। ਤੁਸੀਂ ਬੜਾ ਸੁਣਦੇ ਹੋ ਤੇ ਬੜਾ ਤੁਸੀਂ ਅ, ਇਹ ਗੱਲ ਸੁਣਿਆ, ਪਰ ਜਦੋਂ ਮਾਵਾਂ ਚਲੇ ਜਾਂਦੀਆਂ ਤੇ ਫਿਰ ਅ, ਜਿਹੜੀ ਜ਼ਿੰਦਗੀ ਜਿਹੜੀ ਆ ਉਹ ਕਾਫੀ ਬਲੈਂਕ ਹੋ ਜਾਂਦੀ ਹੈ। ਇਸ ਟਾਈਮ ਮੌਜੂਦ ਹਾਂ ਅਸੀਂ geeta zaildar ਬਾਈ ਦੇ ਅ, ਘਰ ਦੇ ਵਿੱਚ ਤੇ ਇਹ ਵੀ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਇਹ ਗੱਲ ਅਸੀਂ ਅ, ਸਾਂਝੀ ਕਰਨੀ ਚਾਹੁੰਦੇ ਹਾਂ। ਇੱਥੇ ਹੀ ਇਹ ਗੱਲ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਅ, ਛੋਟੀ ਜਿਹੀ ਬਿਮਾਰੀ ਤੋਂ ਬਾਅਦ ਜਿਹੜਾ ਉਹ geeta zaildar ਦੇ ਮਦਰ ਜਿਹੜੇ ਉਹ ਐਕਸਪਾਇਰ ਹੋ ਗਏ। ਪੰਜਾਬੀ ਸੰਗੀਤ ਇੰਡਸਟਰੀ ਦੇ ਵਿੱਚ ਨਾਮਣਾ ਖੱਟਣ ਵਾਲੇ, ਆਪਣੇ ਗੀਤਾਂ ਦੇ ਨਾਲ ਅ, ਲੋਕਾਂ ਦਾ ਦਿਲ ਜਿੱਤਣ ਵਾਲੇ geeta zaildar, ਅੱਜ ਸਵੇਰੇ ਜਿਹੜੇ ਉਹਨਾਂ ਦੇ ਮਦਰ ਜਿਹੜੇ ਆ ਉਹ ਹਾਰਟ ਅਟੈਕ ਤੋਂ ਬਾਅਦ ਉਹਨਾਂ ਦਾ ਜਿਹੜਾ ਦੇਹਾਂਤ ਹੋ ਗਿਆ। ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ ਅਸੀਂ ਤੇ ਨਾਲ ਦੀ ਨਾਲ ਅਸੀਂ ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਅੱਜ ਹੀ ਜਿਹੜਾ ਉਹ ਉਹਨਾਂ ਦਾ ਜਿਹੜਾ ਉਹ ਅ, ਸੰਸਕਾਰ ਕੀਤਾ ਜਾਵੇਗਾ ਸ਼ਾਮ ਨੂੰ, ਕਿਉਂਕਿ ਮੌਸਮ ਵੀ ਅ, ਖਰਾਬ ਹੈ ਔਰ ਸਭ ਨੂੰ ਅ, ਜਿਹੜੀ ਅ, ਵੱਡੀ ਗੱਲ ਕਿ ਜਿਹੜਾ ਮੀਂਹ ਦਾ ਜਿਹੜਾ ਚਾਂਸ ਜਿਹੜੇ ਆ ਉਹ ਸ਼ਾਮ ਤੱਕ ਜਿਹੜੇ ਆ ਜਾਰੀ ਆ, ਜਿਹੜਾ ਮੌਸਮ ਵਿਭਾਗ ਨੇ ਜਿਹੜੀ ਰਿਪੋਰਟ ਦਿੱਤੀ ਹੈ। ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਆਪਣੇ ਪ੍ਰੋਗਰਾਮਾਂ ਦੇ ਵਿੱਚ ਰੁੱਝੇ ਹੋਣ ਕਰਕੇ geeta zaildar ਜੀ ਜਿਹੜੇ ਕਿ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਇਸ ਅ, ਲਈ ਉਹ ਇੰਡੀਆ ਆਏ ਹੋਏ ਸੀ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਮਾਤਾ ਉਹਨਾਂ ਦੀ ਕਾਫੀ ਜਿਹੜੀ ਬਿਮਾਰ ਹੈਗੇ ਆ ਤੇ ਇਸ ਲਈ ਉਹ ਇੰਡੀਆ ਦੇ ਵਿੱਚ ਸੀ ਤੇ ਅੱਜ ਸ਼ਾਮ ਨੂੰ ਜਿਹੜਾ ਮਾਤਾ ਦਾ ਜਿਹੜਾ ਆ ਉਹ ਅ, ਜਿਹੜਾ ਸੰਸਕਾਰ ਜਿਹੜਾ ਕਰ ਦਿੱਤਾ ਜਾਵੇਗਾ। ਦੁੱਖ ਦੀ ਇਸ ਘੜੀ ਦੇ ਵਿੱਚ daily post Punjabi fast way news Geeta Zaildar ਤੇ ਸਮੂਹ ਫੈਮਿਲੀ ਦੇ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੀ ਹੈ। ਕੈਮਰਾ ਪਰਸਨ ਗੁਰਪ੍ਰੀਤ ਬੰਗੜ ਦੇ ਨਾਲ ਲਾਲ ਕਮਲ, daily post Punjabi.